ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਆ ਅਠਾਈ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਲੈ ਸੱਜਣੋ, ਟੌਪ ਦੀਆਂ ਬਾਖੜ ਗੱਬਣਾ ਦੋ ਝੋਟੀਆਂ ਦਿਖਾਵਾਂਗੇ ਸੱਜਣੋ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਦੁੱਧ ਵਾਲੀਆਂ ਨੇ ਸੱਜਣੋ, ਤਾਜ਼ੀਆਂ ਦਾ ਰਿਕਾਰਡ ਰਿਹਾ ਇਹਨਾਂ ਦਾ। ਲੈ ਪਹਿਲੀ ਝੋਟੀ ਦਿਖਾਉਣੇ ਸੱਜਣੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਿੰਗ ਦੇਖ ਸਕਦੇ ਹੋ। ਪਿੱਠ ਪੁੜੇ ਦਿਖਾ ਬਈ, ਚੰਗੀ ਝੋਟੀ ਹੈ ਸੱਜਣੋ, ਜਿੰਦ ਜਾਨ ਬਹੁਤ ਆ ਝੋਟੀ 'ਚ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਥਣ, ਹਵਾਨਾ ਕੱਲਾ ਕੱਲਾ ਮੁੱਠੀਆਂ ਲੱਗਿਆ ਹੋਇਆ, ਦੇਖ ਸਕਦੇ ਹੋ ਸੱਜਣੋ, ਮੋਹਰਾ ਨਸਲ ਪਿਓਰ। ਤੇ ਇਹਦਾ ਮਿਲਕ ਰਿਕਾਰਡ ਤਾਜੀ ਦਾ ਰਿਹਾ ਸਤਾਰਾਂ ਲੀਟਰ ਦਾ ਸੱਜਣੋ, ਆਪਾਂ ਸਟਾਮ ਤੇ ਲਿਖ ਕੇ ਦੇਣਾ, ਸਤਾਰਾਂ ਲੀਟਰ ਇਹਨੇ ਤਾਜੀ ਨੇ ਪਾਇਆ ਸੱਜਣੋ। ਤੇ ਐਤਕੀ ਤੀਜੇ ਸੂਏ ਸਤਾਰਾਂ ਅਠਾਰਾਂ ਦੀ ਐਤਕੀ ਵੀ ਉਮੀਦ ਆ ਪਾਉਣ ਦੀ। ਇਹ ਛੇ ਮਹੀਨੇ ਤੋਂ ਉੱਪਰ ਗੱਭਣ ਹੋ ਗਈ, ਛੇ ਮਹੀਨੇ ਤੋਂ ਉੱਪਰ ਗੱਭਣ, ਛੇ ਸੱਤ ਲੀਟਰ ਦੁੱਧ ਆ, ਦੋ ਟਾਈਮ ਮਿਲਦੀ ਆ ਪਹਾੜੇ ਤੇ, ਠੰਡੀ ਸੀਲ ਖੜਦੀ ਆ ਦੋ ਟਾਈਮ ਪਹਾੜੇ ਤੇ। ਇਹਦਾ ਮੁੱਲਵਾੜੀ ਕਰਦੇ ਆਪਾਂ ਇੱਕ ਪੰਜ, ਇਹ ਲੱਖ ਦੀ ਦੇਵਾਂਗੇ ਹਾਂ ਨਾ ਸੱਜਣੋ, ਬਾਕੀ ਮਾਣ ਤਾਣ ਮੌਕੇ ਤੇ ਕਰਦਾ ਜਿਹੜਾ ਵੀ YouTube channel ਨੂੰ ਦੇਖ ਕੇ ਵੀਰ ਸੱਜਣ। ਅਗਲੀ ਝੋਟੀ ਦਿਖਾਉਣੇ ਆ ਸੱਜਣੋ, ਇਹ ਵੀ ਤੀਜੇ ਸੂਏ ਸੂੰਦੀ ਆ, ਇਹਦਾ ਵੀ ਮਿਲਕ ਰਿਕਾਰਡ ਵਧੀਆ ਰਿਹਾ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ, ਦਿਖਾ ਬਈ ਪਿੱਠ ਪੁੜੇ ਦੀ, ਇਹ ਵੀ ਚੰਗੀ ਆ, ਜਿੰਦ ਜਾਨ ਝੋਟੀ 'ਚ ਬਹੁਤ ਆ, ਇਹ 'ਚ ਵੀ ਥਣ ਲੇਵੇ ਦੀ ਪਿੱਠ ਪੁੜੇ ਦੀ ਦੇਖ ਸਕਦੇ ਹੋ, ਥਣ ਹਵਾਨੇ ਦੀ ਸਾਫ ਆ ਸੱਜਣੋ। ਤੇ ਇਹਦੇ ਮਗਰ ਕੱਟੀ ਆ, ਇਹਦੇ ਨਾਲ ਕੱਟੀ ਵੀ ਆਪਾਂ ਨਾਲੇ ਦੇਵਾਂਗੇ, ਤੇ ਕੱਟੀ ਵੀ ਮੋਹਰਾ ਨਸਲ ਦੀ ਵਧੀਆ ਤੇ ਝੋਟੀ ਵੀ ਮੋਹਰਾ ਨਸਲ ਦੀ ਵਾ। ਇਹ ਵੀ ਤੀਜਾ ਸੂਆ ਸੂਗੀ ਅੱਗੇ, ਇਹ ਸਵਾ ਦੋ ਮਹੀਨਿਆਂ ਦੀ ਚੈੱਕ ਪਾਸ ਗੱਭਣ ਹੋ ਗਈ, ਤੇ ਆਪਾਂ ਡਾਕਟਰ ਤੋਂ ਚੈੱਕ ਕਰਾ ਕੇ ਦੋ ਲਿਆਂਦੀਆਂ ਨੇ। ਇਹਦਾ ਪੰਦਰਾਂ ਲੀਟਰ ਦਾ ਰਿਕਾਰਡ ਰਿਹਾ ਸੱਜਣੋ ਤਾਜੀ ਦਾ, ਪੰਦਰਾਂ ਲੀਟਰ ਪਾਉਣੀ ਪਾਉਣਾ, ਅਗਲੇ ਸੂਏ ਸੋਲਾਂ ਸਤਾਰਾਂ ਪਾਉਣਾ ਇਹਨੇ, ਤੀਜੇ ਸੂਏ ਸੂਗੀ, ਦੂਜੇ ਸੂਏ ਪੰਦਰਾਂ ਲੀਟਰ ਦਾ ਇਹਦਾ ਰਿਕਾਰਡ ਰਿਹਾ। ਹੁਣ ਇਹਦੇ ਥੱਲੇ ਦੁੱਧ ਸੱਜਣੋ ਅੱਠ ਲੀਟਰ ਆ, ਕੱਟੀ ਵੀ ਦੋ ਡੰਗ ਮਿਲਦੀ ਆ, ਜਿਹੜਾ ਵੀ ਵੀਰ ਸੱਜਣ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ। ਇਹ ਮੁੱਲਵਾੜੀ ਕਰਦੇ ਆਪਾਂ ਇੱਕ ਅੱਠ, ਇਹ ਇੱਕ ਦੋ ਦੀ ਦੇਵਾਂਗੇ, ਇੱਕ ਦੋ ਚੋਂ ਮਾਣ ਤਾਣ ਕਰਦਾ ਜਿਹੜਾ ਵੀਰ ਸੱਜਣ ਆਪਣਾ YouTube channel ਦੇਖ ਕੇ ਕੱਟੀ ਨਾਲ ਦੇਣਾ, ਕੱਟੀ ਵੀ ਮੋਹਰਾ ਨਸਲ ਦੀ ਵਧੀਆ ਪਿਓਰ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੀਆਂ ਹੋਰ ਵੀ ਬਾਖੜ ਗੱਭਣਾਂ ਟੌਪ ਟੌਪ ਦੀਆਂ ਲੈ ਕੇ ਆਵਾਂਗੇ। ਦੋਏ ਟੌਪ ਦੀਆਂ ਸੱਜਣੋ ਝੋਟੀਆਂ ਨੇ, ਜਿਹੜਾ ਵੀ ਵੀਰ ਸੱਜਣ ਜੋੜਾ ਲਊਗਾ ਸਤਾਨਵੇਂ ਸਤਾਨਵੇਂ ਹਜ਼ਾਰ ਦੀਆਂ ਦੇ ਦਾਂਗੇ ਦੋਏ ਜੋੜੇ 'ਚ।